ਮਤਲਬ ਇਧਰਲੇ ਪਾਸੇ ਭੀਖੀ ਆ ਤੇ ਆਹ ਰੋਡ ਜਾਂਦਾ ਮਾਨਸਾ ਨੂੰ, ਭੀਖੀ ਤੋਂ ਮਾਨਸਾ। ਜਦੋਂ ਭੀਖੀ ਤੋਂ ਇੱਕ ਕਿਲੋਮੀਟਰ ਬਾਹਰ ਨਿਕਲੋਗੇ ਨਾ, ਰਿਲਾਇੰਸ ਦੇ ਪੰਪ ਦੇ ਕੋਲੇ ਤੁਹਾਨੂੰ ਗਗਨ ਮੱਤੀ ਬਾਂਸ ਹਾਊਸ, ਬਾਂਸ ਹਾਊਸ ਆਊਗਾ। ਮਤਲਬ ਬਾਂਸ ਤੋਂ ਬਣੀ ਹਰੇਕ ਐਟਮ ਗਗਨ ਕੋਲੇ ਮਿਲ ਜਾਂਦੀ ਆ। ਤੁਸੀਂ ਮਾੜਾ ਜਿਹਾ ਨਿਗਾਹ ਮਾਰੋ ਕਿਸ ਤਰ੍ਹਾਂ ਦੀਆਂ ਐਟਮਾਂ ਜਿਹੜੀਆਂ ਸੜਕ ਤੇ ਤੁਹਾਨੂੰ ਪਈਆਂ ਮਿਲ ਜਾਣਗੀਆਂ। ਆਪਾਂ ਅੰਦਰ ਚੱਲਦੇ ਆਂ, ਗਗਨ ਦਾ ਸਵਾਗਤ ਕਰਦੇ ਆਂ। ਇੱਕ ਆਪਾਂ ਮਾੜੇ ਜਿਹੇ ਅੰਦਾਜ਼ੇ ਜੇ ਗਗਨ ਤੋਂ, ਕਈ ਵਾਰੀ ਗਾਹਕ ਨਾ ਚੀਜ਼ ਦਿਖਾ ਲੈਂਦਾ, ਰੇਟ ਨਹੀਂ ਦੱਸਦਾ। ਆਪਾਂ ਅੰਦਾਜ਼ੇ ਜੇ ਜ਼ਰੂਰ ਲਵਾਂਗੇ ਕਿਉਂਕਿ ਬਾਕੀ ਤਾਂ ਚੀਜ਼ ਦੇ ਸਾਈਜ਼ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਹੁੰਦਾ। ਗਗਨ ਬਾਈ, ਸਵਾਗਤ ਆ ਤੇਰਾ।
ਅੱਛਾ ਜੀ, ਸਵਾਗਤ।
ਪਹਿਲਾਂ ਤਾਂ ਤੈਨੂੰ ਇਸ ਗੱਲ ਲਈ ਸਲਾਮ ਆ ਸੱਜਣਾ, ਨੌਜਵਾਨ ਮੁੰਡਾ ਤੂੰ ਕਿਰਤ ਕਰਦਾ, ਸੱਚੀ ਸੁੱਚੀ ਕਿਰਤ ਕਰਦਾ, ਮਿਹਨਤ ਕਰਦਾ ਤੇ ਸੜਕ ਤੇ ਲੋਕਾਂ ਦੀ ਹਨਾ ਆਪਾਂ ਕਹਿ ਸਕਦੇ ਹਾਂ ਕਿ ਕਿਰਤੀ ਲੋਕਾਂ ਦੀ ਉਡੀਕ 'ਚ ਬੈਠਦਾ ਹਨਾ।
ਠੀਕ ਹੈ। ਹਾਂ ਹਾਂ। ਫਿਰ ਤੇ ਉਹਦੀ ਉਹਦੀ ਹਾਂਜੀ ਹਾਂਜੀ।
ਇਸ ਗੱਲ ਲਈ ਤੈਨੂੰ ਸਲਾਮ ਆ ਸੱਜਣਾ। ਤੇ ਮੈਨੂੰ ਐਂ ਦੱਸ ਵੀ ਜੇ ਇਹੋ ਜਿਹਾ ਕੋਠਾ ਜਿਹਾ ਬਣਾਉਣਾ ਹੋਵੇ, ਏਸੀ ਵੀ ਫਿੱਟ ਕਰਨਾ ਹੋਵੇ ਵਿੱਚ, ਇਹਦੇ ਵਿੱਚ ਫੋਮ ਲੱਗ ਕੇ ਏਸੀ ਲਈ ਪੂਰਾ ਸੀਲਿੰਗ ਹੋ ਕੇ ਐਡਾ ਕੋਠਾ ਅੰਦਾਜ਼ਨ ਕਿੰਨੇ ਕੁ ਦਾ ਪੈ ਜੂ ਬਾਂਸ ਦਾ?
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਅੰਦਾਜ਼ਨ ਮੰਨ ਕੇ ਚੱਲੋ ਵੀ ਪੈਂਹਠ ਸੱਤਰ ਹਜ਼ਾਰ ਰੁਪਏ ਦੇ ਲਵੇ ਲਾਉਣੇ ਤਿਆਰ ਹੋ ਜਾਂਦਾ ਜੀ।
ਇਹ ਮਤਲਬ ਦੋਨੇ ਪਾਸੇ ਉਹ ਲੱਗ ਕੇ, ਹਾਂ
ਹਾਂ, ਦੋਨੇ ਪਾਸੇ ਬਾਂਸ ਲੱਗ ਕੇ ਵਿਚਾਲੇ ਇਹਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਫੋਮ ਲਾ ਲਈਏ, ਇਨਸੂਲੇਸ਼ਨ ਲਾ ਲਈਏ ਜਾਂ ਕਾਗਜ਼ ਲਾ ਲਈਏ, ਵੀ ਮਤਲਬ ਏਸੀ ਦੀ ਕੂਲਿੰਗ, ਕੂਲਰ ਦੀ ਕੂਲਿੰਗ ਕੁਝ ਵੀ ਬਾਹਰ ਹੀ ਨਹੀਂ ਜਾਊਗੀ।
ਹਾਂ, ਬਾਹਰ ਨਹੀਂ ਜਾਊਗੀ, ਉਹ ਪੂਰਾ ਬਿਨਾ ਪਾਣੀ ਪੂਣੀ ਵਾਲਾ ਵਾਟਰਪ੍ਰੂਫ।
ਵਾਟਰਪ੍ਰੂਫ ਪੱਲਾ ਅੱਡ ਲੱਗੂਗਾ। ਜਿਵੇਂ ਇਹ ਤਾਂ ਤੁਸੀਂ ਐ ਲਾ ਲਓ ਵੀ ਹਾਫ ਹੀ ਹੈ ਹਜੇ, ਇਹ ਪਿੱਲਰ ਲੋਹੇ ਦੇ ਹੋਣਗੇ। ਠੀਕ ਹੈ ਜੀ।
ਤੇ ਯਾਰ ਐ ਐ ਹੋ ਸਕਦਾ ਵੀ ਮੈਂ ਤੈਨੂੰ ਕਹਿ ਦਿਆਂ ਕਿ ਯਾਰ ਇੰਨੇ ਸਾਈਜ਼ ਦਾ ਬਣਾ ਕੇ ਤੇ ਤੂੰ ਬਣਾ ਕੇ ਉੱਥੇ ਲਾਇਆ ਮੈਂ ਬਣਿਆ ਬਣਾਇਆ,
ਹਾਂ ਹਾਂ, ਜੋ ਜੋ ਕੁਛ ਹੋਊਗਾ ਜੀ ਸਭ ਕੁਛ।
ਜਿਵੇਂ ਐਵੇਂ ਦੀ ਝੌਂਪੜੀ ਜੀ ਬਣਾਉਣੀ ਹੋਵੇ ਕਿੱਡੇ ਕੁ ਦੀ ਬਣ ਜੂਗੀ, ਕਿੰਨੇ ਕੁ?
ਇਹ ਆਪਾਂ ਤਕਰੀਬਨ ਅਠਾਈ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਆਪਣੇ ਕੋਲੇ।
ਆਹਾ ਆਹ ਝੌਂਪੜੀ
ਹਾਂ ਜੀ। ਉਸ ਤੋਂ ਬਾਅਦ ਡਿਜ਼ਾਈਨਿੰਗ ਡਿਜ਼ੂਨਿੰਗ ਦੇਖ ਕੇ ਲਾ ਲਓ ਜਾਂ ਹੋਰ ਕੰਮ ਹੋਣਾ ਹੈ ਉਹਨਾਂ ਉੱਪਰ ਵਧੀ ਜਾਂਦਾ ਹੈ।
ਵੱਡੀ ਛੋਟੀ ਦੇ ਹਿਸਾਬ।
ਹਾਂ, ਅਠਾਈ ਹਜ਼ਾਰ ਤੋਂ ਪੰਜਾਹ ਹਜ਼ਾਰ ਰੁਪਏ ਤੱਕ ਸ਼ੁਰੂ ਹੋ ਜਾਂਦੀ ਹੈ, ਚੱਲਦਾ ਹੈ ਕੰਮ।
ਠੀਕ ਆ। ਤੇ ਗਗਨ ਜਿਵੇਂ ਮੰਨ ਕੇ ਚੱਲ ਬਈ ਮੈਂ ਤੈਨੂੰ ਆਰਡਰ ਕਰ ਦਿਆਂ, ਪੈਸੇ ਪਾ ਦਿਆਂ, ਉਸ ਤੋਂ ਬਾਅਦ ਕਿੱਥੋਂ ਕੁ ਤੱਕ ਤੂੰ ਕਵੇਂ ਮੈਂ ਤਾਂ ਪਠਾਨਕੋਟ ਛੱਡ ਕੇ ਨਹੀਂ ਆਉਣੀ?
ਹਾਂਜੀ ਹਾਂ ਜੀ। ਜਿੱਥੇ ਮਰਜ਼ੀ, ਕੋਈ ਦਿੱਕਤ ਹੀ ਨਹੀਂ ਆਲ ਇੰਡੀਆ।
ਰਾਜਸਥਾਨ ਦਾ ਕੋਈ ਬੰਦਾ ਕਹਿ ਦੇ, ਕੋਈ ਹਰਿਆਣਾ ਰਤਗਾ ਦਾ ਕਹਿ ਦੇ, ਕੋਈ ਪਰੇਸ਼ਾਨੀ ਨਹੀਂ ਕਿਤੇ।
ਹਾਂ, ਕੋਈ ਦਿੱਕਤ ਹੀ ਨਹੀਂ ਜੀ। ਪਰ ਉਹ ਇਹ ਹੈ ਵੀ ਡਿਲੀਵਰੀ ਹੁੰਦੀ ਹੈ ਜਿਹੜੀ, ਇਹ ਪਹੁੰਚਾਉਣ ਵਾਲਾ ਸਿਸਟਮ, ਇਹ ਕਿਰਾਇਆ ਅਲੱਗ ਅਗਲਾ ਗਾਹਕ ਦਾ ਹੁੰਦਾ, ਮਤਲਬ ਇਹ ਸਾਡੇ ਆਰਡਰ ਦੇ ਰਿਕਾਰਡ।
ਅੱਛਾ,
ਠੀਕ ਹੈ, ਜਿਵੇਂ ਹੁਣ ਸਾਡੀ ਇਹ ਝੋਪੜੀ ਹੈ, ਅਠਾਈ ਹਜ਼ਾਰ ਰੁਪਏ ਚ ਲਾਵਾਂਗੇ ਜੇ ਅਸੀਂ, ਇੱਕ ਤਾਂ ਅਸੀਂ ਇੱਥੇ ਲਾਉਣੀ ਹੈ ਲੋਕਲ, ਇੱਕ ਲਾਉਣੀ ਹੈ ਰਾਜਸਥਾਨ ਚ, ਫਿਰ ਉਹ ਕਿਰਾਇਆ ਮਤਲਬ ਕਿ ਜਿਹੜਾ ਗੱਡੀ ਵਾਲਾ ਲਊਗਾ ਉਹ ਕਿਰਾਇਆ ਗਾਹਕ ਦਾ ਹੁੰਦਾ ਹੈ।
ਹਾਂ ਹਾਂ ਹਾਂ। ਤੇ ਆ ਜੇ ਸਮਾਨ ਤੇਰੇ ਤੋਂ ਊਂ ਖਰੀਦਣਾ ਹੋਵੇ ਬੰਦੇ ਨੇ, ਫੜਕਾ ਫੁੜਕਾ ਬਣਾਉਣ ਲਈ, ਛੱਤ ਬਣਾਉਣ ਲਈ ਬਾਂਸ ਲੈਣੇ ਹੋਣ,
ਹਾਂ, ਇਹ ਆਪਾਂ ਉਹ ਵੀ ਦਿੰਦੇ ਹਾਂ ਸਾਰਾ ਸਮਾਨ ਜੀ।
ਆਹਾ ਜੇ ਛੱਤ ਛੁੱਤ ਬਣਾਉਣ ਵਾਸਤੇ ਲਿਜਾਣਾ ਹੋਵੇ ਤੇ ਇਹ ਇਹ ਇੱਥੋਂ ਆ ਕੇ ਲੈ ਕੇ ਜਾਵੇ, ਇਹ ਇੱਥੋਂ ਆ ਕੇ ਲੈ ਜੇ ਬੰਦਾ।
ਹਾਂ ਹਾਂ ਜੀ, ਹਾਂ, ਇਹ ਵੀ ਬਣਾ ਕੇ ਦੇ। ਹਾਂ, ਇੱਥੋਂ ਆ ਕੇ ਲੈ ਜਾਂਦਾ ਜੀ। ਹਾਂ ਹਾਂ।
ਤੇ ਮਾੜਾ ਜਿਹਾ ਫਰਨੀਚਰ ਬਾਰੇ ਵੀ ਜਾਣਕਾਰੀ ਦੇ ਦਈਏ, ਅੰਦਾਜ਼ਾ ਜਿਹਾ ਦੱਸ ਦੀ ਹੈਂ।
ਹਾਂ ਹਾਂਜੀ ਹਾਂਜੀ, ਕੋਈ ਗੱਲ।
ਰੇਟ ਤਾਂ ਸਮੇਂ-ਸਮੇਂ ਵੱਧਦੇ ਘਟਦੇ ਰਹਿੰਦੇ ਆ।
ਹਾਂ
ਜੇ ਆਹ ਚਾਹ ਵਾਲਾ ਸੈੱਟ ਇਹ ਕਿੰਨੇ ਕੁ ਤੋਂ ਸ਼ੁਰੂ ਹੋ ਕੇ ਕਿੱਥੋਂ ਕੁ ਤੱਕ ਪਹੁੰਚ ਜਾਂਦਾ?
ਹਾਂਜੀ, ਇਹ ਮੰਨ ਕੇ ਚੱਲੋ ਆਪਣੇ ਕੋਲ ਦਸ ਹਜ਼ਾਰ ਰੁਪਏ ਤੋਂ ਸ਼ੁਰੂ ਨਹੀਂ ਸੈੱਟ, ਕਿ ਦਸ ਹਜ਼ਾਰ ਰੁਪਏ ਦਾ, ਗਿਆਰਾਂ ਦਾ, ਬਾਰਾਂ ਦਾ, ਉਹ ਡਿਜ਼ਾਈਨਿੰਗ ਦੇ ਹਿਸਾਬ ਨਾਲ।
ਹਾਂ
ਜਿਹ 'ਚ ਡਿਜ਼ਾਈਨਿੰਗ ਵੱਧ ਹੋ ਜੂ, ਲੱਕੜ ਬੈਂਤ ਦੀ ਲੱਕੜ ਹੈ, ਮਹਿੰਗੀ ਲੱਕੜ ਹੈ, ਜਿਹ 'ਚ ਵੱਧ ਲੱਗੀ ਹੋ, ਮਤਲਬ ਉਸ ਰਿਕਾਰਡਿੰਗ ਰੇਟ ਵਧੀ ਜਾਂਦੇ।
ਹੂੰ ਨਹੀਂ, ਵਿੱਚੇ ਜੇ ਗੱਦੀਆਂ ਧਰੀਆਂ ਵਾਂ, ਵਿੱਚੇ ਜੇ ਗੱਦੀਆਂ ਹੈ ਨਹੀਂ ਗੀਆਂ।
ਇਹ ਗੱਦੀਆਂ ਸੋਫੇ ਸੋਫਿਆਂ ਤੇ ਹੈ ਜੀ।
ਠੀਕ ਆ,
ਠੀਕ ਹੈ ਜੀ। ਬਾਕੀ ਕੋਈ ਲੋਕ ਗੱਦੀਆਂ ਪਸੰਦ ਕਰਦੇ ਨੇ, ਕਈ ਨਹੀਂ ਵੀ ਕਰਦੇ।
ਉਹ ਅਗਲੇ ਉਸ ਹਿਸਾਬ ਨਾਲ ਪੈਸਿਆਂ ਦੀ ਵਾਧ ਘੱਟ ਹੋ ਜੂਗੀ।
ਹਾਂ ਹਾਂਜੀ ਹਾਂਜੀ ਹਾਂਜੀ
ਜਿਹੜਾ ਆਹ ਸੈੱਟ ਆ, ਆਹ ਸੈੱਟ ਆ, ਆਹ ਇਹ ਕਿੰਨੇ ਕੁ ਤੋਂ ਸ਼ੁਰੂ ਹੋ ਕੇ ਕਿੱਥੋਂ ਕੁ ਤੱਕ ਜਾ ਵੜਦਾ ਸੋਫਿਆਂ ਦਾ?
ਹਾਂਜੀ, ਇਹ ਮੰਨ ਕੇ ਚੱਲੋ ਆਪਣੇ ਕੋਲੇ ਸੈੱਟ ਅਠਾਰਾਂ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੇ ਨੇ ਜੀ।
ਸੋਫਿਆਂ ਦੇ।
ਹਾਂ ਜੀ, ਅਠਾਰਾਂ ਹਜ਼ਾਰ ਦੇ ਵਿੱਚ ਗੱਦੀ ਲਾ ਲਓ ਸ਼ੀਸ਼ਾ ਟੇਬਲ ਦੇ ਉੱਪਰ ਰੱਖ ਕੇ, ਉਹ ਤੋਂ ਬਾਅਦ ਮੰਨ ਕੇ ਚੱਲੋ ਆਪਾਂ ਪੰਜਾਹ ਹਜ਼ਾਰ ਰੁਪਏ ਤੱਕ ਸੈੱਟ ਪਏ ਨੇ ਜੀ।
ਹੂੰ ਹਾਂ ਹੂੰ ਮਤਲਬ ਅਠਾਰਾਂ ਹਜ਼ਾਰ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੱਕ ਸੋਫਾ ਸੈੱਟ ਹੀ ਪਏ ਆ।
ਹਾਂਜੀ,
ਠੀਕ ਆ। ਤੇ ਝੂਲੇ ਆ ਜਿਹੜੇ, ਇਹ ਵੀ ਕਈ ਤਰ੍ਹਾਂ ਦੇ ਆ, ਇਹ ਕਿੱਥੋਂ ਕੁ ਸ਼ੁਰੂ ਹੋ ਜਾਂਦਾ?
ਝੂਲਾ ਆਪਣਾ ਇੱਕ ਹਜ਼ਾਰ ਰੁਪਏ ਤੋਂ ਸ਼ੁਰੂ ਹੈ ਜੀ, ਜਿਹੜਾ ਬੱਚਿਆਂ ਵਾਲਾ।
ਅੱਛਾ, ਨਿਆਣੇ ਜਵਾਕਾਂ ਵਾਲਾ
ਹਾਂਜੀ, ਉਹ ਤੋਂ ਬਾਅਦ ਤੁਸੀਂ ਮੰਨ ਕੇ ਚੱਲੋ ਵੀ ਇਹ ਛੇ ਹਜ਼ਾਰ ਰੁਪਏ, ਸੱਤ ਹਜ਼ਾਰ ਰੁਪਏ ਤੱਕ ਹੋ ਜਾਂਦੇ।
ਬਈ ਸੱਤ ਹਜ਼ਾਰ ਦਾ ਤਾਂ ਫਿਰ ਜਮਾਂ ਸਿਰਾ ਹੀ ਹੋ ਜੂਗੀ ਗੱਲਬਾਤ।
ਹਾਂਜੀ ਹਾਂਜੀ
ਤੇ ਆਹ ਆਹ ਸੋਫਾ ਸੈੱਟ 'ਚ ਹੀ ਆ ਜਾਂਦੇ ਆ ਆਲਣੇ ਜੇ ਆਹ
ਹਾਂ, ਇਹ ਵੀ ਸੋਫੇ 'ਚ ਹੀ ਹੈ।
ਹੈਂ।
ਹਾਂ,
ਇਹ ਯਾਰ ਬਣੀ ਬੜੀ ਆਈਟਮ ਯਾਰ
ਬਸ ਇਹ ਕਲਾਕਾਰੀ ਦਾ ਹੀ ਮੁੱਲ ਹੈ ਜੀ ਇਹਦਾ ਵੀ ਸਾਰਾ।
ਹੈਂ। ਇਹ ਯਾਰ ਮੋੜਦੇ ਮਾਰਦੇ ਕਿਵੇਂ ਆ? ਗਰਮ ਕਰਕੇ ਮੋੜਦੇ ਇਹਨੂੰ ਐ
ਹਾਂ, ਇਹ ਗਰਮ ਕਰਕੇ ਮੋੜਨੇ ਪੈਂਦੇ।
ਹਨਾ?
ਹਾਂ, ਪੱਟੀ ਦੇ ਉੱਪਰ।
ਜੇ ਜੇ ਮੰਨ ਲਾ ਵੀ ਮੈਂ ਤੈਨੂੰ ਫੋਟੋ ਭੇਜ ਦਿਆਂ ਜਿਹੜੀ ਆਈਟਮ ਤੇਰੇ ਕੋਲੇ ਹੈ ਨਹੀਂ ਪਰ ਮੈਨੂੰ ਉਹ ਚਾਹੀਦੀ ਆ,
ਹਾਂਜੀ ਹਾਂ, ਤਿਆਰ ਕਰਵਾ ਦਾਂਗੇ, ਕੋਈ ਗੱਲ ਨਹੀਂ, ਕਾਰੀਗਰ ਹੈਗੇ ਜੀ ਆਪਣੇ ਕੋਲ।
ਹੈਂ, ਕਾਰੀਗਰ ਤੇਰੇ ਕੋਲੇ ਹੈਗੇ ਆ ਵੀ ਮਤਲਬ ਕਹਿਣ ਤੋਂ ਭਾਵ ਤੂੰ ਉਹੀ ਸੇਮ ਤਿਆਰ ਕਰਾ ਦੇਗਾ ਜਿਹੜੀ ਮੈਨੂੰ ਚਾਹੀਦੀ ਆ।
ਹਰੇਕ ਆਈਟਮ 'ਚ, ਇਹ 'ਚ ਵੀ, ਸੋਫੇ 'ਚ ਹੋਈ, ਕੁਰਸੀ 'ਚ ਹੋਈ ਤੇ ਉਹ ਝੋਪੜੀ 'ਚ ਵੀ। ਤੇ ਕਈ ਵਾਰੀ
ਜ਼ਿੰਮੇਵਾਰੀ ਜ਼ਿੰਮੇਵਾਰੀ ਕਿੰਨੇ ਕੁ ਚਿਰ ਦੀ ਹੁੰਦੀ ਆ? ਮੰਨ ਕੇ ਚੱਲ ਹੁਣ
ਜ਼ਿੰਮੇਵਾਰੀ ਤਾਂ ਜੀ ਇਹ ਲੱਕੜ ਤੁਸੀਂ ਮੰਨ ਕੇ ਚੱਲੋ ਵੀ ਇਹੋ ਜਿਹੀ ਲੱਕੜ ਹੈ ਵੀ ਇਹਨੂੰ ਕੁਝ ਹੁੰਦਾ ਹੀ ਨਹੀਂ। ਇਹੀ ਲੱਕੜ ਫੋਲਡ ਹੁੰਦੀ ਹੈ ਸਾਰੀ ਲੱਕੜ, ਸਾਰੀ ਇੰਡੀਆ 'ਚ ਕੋਈ ਵੀ ਇੱਕ ਫੋਲਡ ਨਹੀਂ ਹੁੰਦੀ।
ਨਹੀਂ, ਜਿਵੇਂ ਹੁਣ ਝੌ
ਹੁਣ ਮੁੱਲ ਮੋੜ ਗਈ ਲਾ ਲਓ, ਕੋਈ ਵੀ ਲੱਕੜ ਨਹੀਂ ਮੁੜਦੀ ਇਸ ਤਰ੍ਹਾਂ।
ਨਹੀਂ ਜਿਵੇਂ ਹੁਣ ਝੌਂਪੜੀ ਆ, ਝੌਂਪੜੀ ਪਵਾ ਲਈ, ਉਹਦੀ ਕੀ ਗਾਰੰਟੀ ਆ, ਕਿੰਨੇ ਚਿਰ ਦੀ?
ਹਾਂ ਜੀ, ਉਹ ਮੰਨ ਕੇ ਚੱਲੋ ਵੀ ਤਿੰਨ ਸਾਲ ਤਾਂ ਸਾਨੂੰ ਕੰਮ ਕਰਦੇ ਨੂੰ ਹੋ ਹੀ ਗਏ।
ਹਾਂ
ਠੀਕ ਹੈ, ਉਦੋਂ ਦੀ ਵੀ ਕੋਈ ਸ਼ਿਕਾਇਤ ਨਹੀਂ ਆਈ ਅੱਜ ਤੱਕ ਕਿਸੇ ਦੀ ਉੱਡਣ ਦੀ, ਕੋਈ ਫਟਣ ਦੀ, ਕੋਈ ਟੁੱਟਣ ਦੀ ਸ਼ਿਕਾਇਤ ਨਹੀਂ ਆਈ। ਬਾਕੀ ਆਪਾਂ ਸਦੀਆਂ ਤੋਂ ਹੀ ਲਾ ਲਓ ਆਪਣੇ ਘਰਾਂ 'ਚ ਵਰਤੀ ਜਾਂਦੇ ਨੇ ਬਾਂਸ ਦੀ ਲੱਕੜ, ਉਹੀ ਲੱਕੜ ਹੈ, ਉਸੇ ਨੂੰ ਫਾੜ ਕੇ ਬਣਾਈ ਹੋਈ ਹੈ ਉਹ, ਵੀ ਖਰਾਬ ਹੁੰਦੀ ਹੀ ਨਹੀਂ।
ਠੀਕ ਠੀਕ ਹੈ।
ਆਪਣੇ ਘਰੇ ਖੂੰਜਿਆਂ ਚ ਲਾਈਆਂ ਪਈਆਂ ਵੀ ਵੀਹ ਵੀਹ ਪੱਚੀ ਪੱਚੀ ਸਾਲ ਪਈਆਂ ਰਹਿੰਦੀਆਂ ਨੇ।
ਇਹ ਲੱਗਦੀ ਨਹੀਂ?
ਹਾਂ, ਇਹ ਖਰਾਬ ਹੀ ਨਹੀਂ ਹੁੰਦੀ।
ਅੱਛਾ, ਇਹ ਲੱਕੜ ਖਰਾਬ ਨਹੀਂ ਹੁੰਦੀ।
ਹਾਂ, ਇਹਨੂੰ ਲੱਗਦਾ ਹੀ ਨਹੀਂ, ਨਾ ਤਾਂ ਇਹਨੂੰ ਸਿਉਂਕ ਲੱਗੇ ਜੀ।
ਕਿੱਡਾ ਕੁ ਆਰਡਰ ਆ ਜਿਹੜਾ ਜਾ ਕੇ ਭੁਗਤਾ ਦਿੰਨੇ ਆ ਵੀ ਮਤਲਬ ਆਪਾਂ ਕਹਿ ਦਿੰਦੇ ਵੀ ਇਹ ਇੰਨੇ ਕੁ ਦਾ ਆਰਡਰ ਹੋਵੇ ਤਾਂ ਅਸੀਂ ਜਾ ਕੇ ਲਾ ਆਵਾਂਗੇ, ਇੰਨੇ ਕੁ ਦਾ ਹੋਵੇ ਤਾਂ ਚੱਕ ਕੇ ਲੈ ਜਾਏ ਇੱਥੋਂ।
ਮਤਲਬ ਕਿ ਜਿਵੇਂ ਸਾਡੀ ਇਹ ਹੱਟ ਹੁੰਦੀ ਹੈ ਅਠਾਈ ਕੁ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੀ ਹੈ।
ਹਾਂ।
ਮਤਲਬ ਇਹ ਆਰਡਰ ਆਪਾਂ ਭੁਗਤਾਏ ਆਉਣੇ ਹੁੰਦੇ ਆ। ਇਹ ਤੋਂ ਜਿਹੜਾ ਛੋਟਾ ਆਰਡਰ ਹੁੰਦਾ ਮਤਲਬ ਕਿ ਦਸ ਬਾਰਾਂ ਹਜ਼ਾਰ ਰੁਪਏ ਦਾ, ਉਹਦੇ ਵਿੱਚੋਂ ਖਰਚਾ ਜ਼ਿਆਦਾ ਪੈ ਜਾਂਦਾ, ਉਹ ਅਸੀਂ ਭੇਜ ਦਿੰਦੇ ਹਾਂ ਅਗਲੇ ਨਾਲ, ਜਾਂ ਫਿਰ ਅਗਲਾ ਜੇ ਉਸ ਹਿਸਾਬ ਨਾਲ ਕੋਈ ਉਹ ਕਰੂਗਾ ਵੀ ਉਹਦੀ ਐਕਸਟਰਾ ਲੇਬਰ ਜਿਵੇਂ ਹੋਊਗੀ ਤਾਂ ਉਵੇਂ ਕਰਵਾ ਦਿੰਦੇ ਹਾਂ।
ਹਾਂ, ਠੀਕ ਆ।
ਕੋਈ ਦਿੱਕਤ ਨਹੀਂ, ਲੇਬਰ ਮਿਲ ਜਾਂਦੀ ਹੈ ਆਪਣੇ ਕੋਲ, ਸਭ ਕੁਛ ਹੁੰਦਾ ਵੈਸੇ ਤਾਂ।
ਹੂੰ ਗਗਨ, ਕਈ ਵਾਰੀ ਤਾਂ ਬੰਦੇ ਨੇ ਉਹ ਤਾਂ ਝੌਂਪੜੀਆਂ ਤਾਂ ਹੋ ਗਈਆਂ ਤਕੜੇ ਬੰਦੇ ਵਾਲੀ ਛੱਤ, ਇੱਕ ਸ਼ੌਂਕ ਝੋਜ ਕਹਿ ਸਕਦੇ ਆ ਵੀ ਜਿਹਨੇ ਆਨੰਦ ਲੈਣਾ ਆ।
ਹਾਂਜੀ ਹਾਂਜੀ, ਚਲੋ ਹਾਂਜੀ, ਆਨੰਦ ਲੈਣ।
ਕਈ ਵਾਰੀ ਕਿਸੇ ਸਰਦੇ ਵਰਦੇ ਬੰਦੇ ਨੇ ਪਾਉਣਾ ਹੁੰਦਾ, ਜਿਵੇਂ ਆਹ ਜੀ ਛੱਤ ਆ, ਇਹਦੇ 'ਚ ਵੀ ਆਹ ਦੋ ਤਿੰਨ ਵੈਰਾਈਟੀਆਂ ਜਿਹੜੀਆਂ ਜਿਵੇਂ ਤੁਸੀਂ ਦੱਸਦੇ ਸੰਘਣੀ ਬਿਰਲੀ ਦਾ।
ਹਾਂ ਹਾਂ ਹਾਂਜੀ ਹਾਂ, ਇਹ ਸੰਘਣੀ ਹੋ ਗਈ ਜੀ, ਜਿਹਨੇ ਵੱਧ ਰੁਪਈਏ ਲਾਉਣੇ ਨੇ ਮਾੜੇ ਜੇ, ਇਹ ਵੱਧ ਸੰਘਣੀ ਹੋ ਜਾਂਦੀ ਹੈ।
ਹਾਂ ਹਾਂ
ਇਹ ਥੋੜ੍ਹੀ ਜਿਹੀ ਹੋਰ ਵਿਰਲੀ ਹੋ ਜਾਂਦੀ ਹੈ, ਜਿਹੜੀ ਆਮ ਰੈਗੂਲਰ ਜੀ ਚੱਲਦੀ ਇਹ ਹੈ।
ਹਾਂ
ਕੋਈ ਉਦੋਂ ਬਾਅਦ ਕਹਿੰਦਾ ਆਪਾਂ ਪਸ਼ੂਆਂ ਲਈ ਬਿਲਕੁਲ ਹੀ ਆਪਾਂ ਤਾਂ ਛਾਂ ਹੀ ਕਰਨੀ ਹੈ ਇਕੱਲੀ, ਠੀਕ ਹੈ ਜੀ, ਉਹਦੇ ਲਈ ਜਿਵੇਂ ਆਹ ਹੋ ਗਈ, ਇਹ ਉਦੋਂ ਵੀ ਸਸਤੀ ਪੈ ਜਾਂਦੀ ਹੈ।
ਹਾਂ।
ਹੋਰ ਇਹ ਸੈਂਪਲ, ਸਾਰਾ ਸੈਂਪਲ ਹੈ ਇਹਦੇ ਵਿੱਚ।
ਅੱਛਾ, ਇਹ ਸੈਂਪਲ ਬਣਾ ਕੇ ਦਿਖਾਇਆ ਵਾ। ਠੀਕ ਆ।
ਠੀਕ ਹੈ ਜੀ, ਹਾਂ, ਇਹਦੇ ਉੱਪਰ ਸਿਰਕੀ ਪਾ ਕੇ ਉੱਪਰ ਕਾਲਬ, ਇਹ ਆਪਣੇ ਕੋਲ ਸਮਾਨ ਅਵੇਲੇਬਲ ਹੈ ਇਕੱਲਾ।
ਵੀ ਜੇ ਕਿਸੇ ਨੇ ਇਹ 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 ਪਾ ਕੇ ਇਹ ਪਾ ਵੀ ਆਉਂਦੇ ਅਗਲੇ ਦੇ। ਅੱਛਾ, ਇਹ ਪਾਉਣੀ ਅਗਲੇ ਨੂੰ ਆਪ
ਹੂੰ ਪਾਉਣੀ ਅਗਲੇ ਨੂੰ। ਇਹ ਤਾਂ ਆਮ ਚਿਨਾਈ ਵਾਲਾ ਮਿਸਤਰੀ ਵੀ ਪਾ ਲੈਂਦਾ, ਲੇਬਰ ਵਾਲੇ ਵੀ ਪਾ ਲੈਂਦੇ ਨੇ।
ਆ। ਉਹ ਹੈ ਤਾਂ ਕੋਈ ਏਡੀ ਗੱਲ ਹੈ ਨਹੀਂ, ਪਹਿਲਾਂ ਥੱਲੇ ਟੰਬੇ ਲਾ ਤੇ, ਟੰਬਿਆਂ ਦੇ ਉੱਤੋਂ ਆਹ ਬੰਨ ਤੇ, ਉਦੋਂ ਐਸ ਲੋਟ ਪਾਤੀ, ਫੇਰ ਐਸ ਲੋਟ ਪਾਤੀ, ਫੇਰ ਐਸ ਲੋਟ ਕਰਨੇ ਪਾਤੇ, ਹਨਾ।
ਹਾਂਜੀ ਹਾਂ ਹਾਂ, ਜਿਵੇਂ ਹਾਂ ਜਿਵੇਂ ਆਪਣੇ ਪਹਿਲਾਂ ਉਹ ਬਣਦੇ ਹੁੰਦੇ ਕੀ ਹੈ ਨਾ, ਛੱਪੜ ਦੇ ਉਹ ਬਣਦੇ ਹੁੰਦੇ ਸੀ, ਫਿੜਕੇ ਲਾ ਲਓ, ਉਹ ਚੀਜ਼ ਹੁੰਦੀ ਹੈ।
ਹਾਂ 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 ਹਾਂ।
ਹਾਂਜੀ
ਵੀ ਮਾੜਾ ਜਿਹਾ ਜਿਹੜਾ ਮਾਹਰ ਬੰਦਾ ਉਹ ਕਰ ਦਿੰਦਾ। ਤੇ ਜਿਹੜੇ ਬਾਂਸ ਆ ਵੀ ਜੇ ਕਿਸੇ ਨੇ ਲੈਣਾ ਹੋਵੇ, ਕਾਲ ਵਕੂਲ ਵਾਲੇ ਨੇ ਬਾਂਸ ਲੈਣੇ ਹੋਣ, ਉਹ ਬਾਂਸ ਮਿਲ ਜਾਣਗੇ ਆਪਾਂ?
ਹਾਂਜੀ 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 ਹਾਂਜੀ, ਬਾਂਸ ਵਾਧੂ।
ਹੈਂ, ਬਾਂਸ ਪਏ ਆ, ਉਹ ਬੰਦਾ ਲਿਜਾ ਸਕਦਾ ਬਾਂਸ ਗਿਣਤੀ ਮਿਣਤੀ ਦੇ ਹਿਸਾਬ ਨਾਲ?
ਹਾਂਜੀ ਹਾਂਜੀ ਹਾਂ, ਪੀਸ ਦੇ ਹਿਸਾਬ ਨਾਲ, ਫੁੱਟਾਂ ਦੇ ਹਿਸਾਬ ਨਾਲ, ਜੋ ਮਰਜ਼ੀ ਆਈਟਮ।
ਆਹ ਸੇ ਇਧਰਲੇ ਪਾਸੇ ਬਹੁਤ ਪਿਆ ਬਾਈ ਬਾਂਸ।
ਹਾਂ
ਪ੍ਰੀਤ ਆ ਜਾ, ਇਧਰਲੇ ਪਾਸੇ ਬਹੁਤ ਪਿਆ ਮਾਲ ਬਾਈ। ਆਹ ਦੇਖ ਬਾਂਸ ਪਿਆ। ਮਤਲਬ ਜਿੰਨਾ ਵੀ ਆਪਣੇ ਕੋਲੇ ਬਾਈ ਮਟੀਰੀਅਲ ਹੈਗਾ, ਇਹ ਗਿਣਤੀ ਮਿਣਤੀ ਦੇ ਹਿਸਾਬ ਨਾਲ ਬੰਦੇ ਨੂੰ ਮਿਲ ਸਕਦਾ।
ਹਾਂ ਹਾਂਜੀ ਹਾਂਜੀ ਹਾਂਜੀ। ਇਹ ਬਾਕੀ ਇਹ ਹੁੰਦਾ ਜੀ ਕਿਸੇ ਨੇ ਕੋਈ ਸੰਘਣਾ ਜ਼ਿਆਦਾ ਪਾਉਣਾ ਹੈ, ਕਿਸੇ ਨੇ ਵਿਰਲਾ ਪਾਉਣਾ ਹੈ, ਹਨਾ, ਐ ਹੋ ਜਾਂਦਾ ਜੀ।
ਹੂੰ ਹੂੰ। ਲੈ ਵੀ ਸੱਜਣੋ, ਗਗਨ ਤੁਹਾਡੇ ਭਿੱਖੀ ਵਾਲਾ ਮੇਰੇ ਨਾਲ ਆ ਇਸ ਵਕਤ, ਕਿਰਤੀ ਬੰਦੇ ਆ। ਜੇ ਤੁਸੀਂ ਕੋਈ ਵੀ ਝੌਂਪੜੀ ਬਣਾਉਣੀ ਆ, ਬਾਂਸ ਦਾ ਫਰਨੀਚਰ ਖਰੀਦਣਾ, ਛੱਤ ਪਾਉਣੀ ਆ ਸੱਜਣੋ, ਤੁਸੀਂ ਕਾਲਬ ਦਾ ਸਮਾਨ ਖਰੀਦਣਾ, ਤੁਸੀਂ ਕੁਛ ਵੀ ਸਮਾਨ ਖਰੀਦਣਾ ਬਾਂਸ ਨਾਲ ਸੰਬੰਧਿਤ, ਜਿਹੜੇ ਡਿਜ਼ਾਈਨ ਗਗਨ ਕੋਲੇ ਹੈਗੇ ਆ ਇਹ ਤਾਂ ਹੈਗੇ ਹੀ ਹੈਗੇ ਆ, ਜਿਹੜੇ ਹੈ ਨਹੀਂ ਤੁਹਾਡੇ ਕੋਲੇ ਹੈਗੇ ਆ ਨਾ, ਉਹ ਵੀ ਗਗਨ ਨੂੰ WhatsApp ਕਰ ਦਿਓ ਇੱਕ ਵਾਰੀ, ਇਹ ਤੁਹਾਡਾ ਮਸਲਾ ਹੱਲ ਆ ਜਿਹੜਾ ਉਹ ਕਰਕੇ ਦੇ ਸਕਦਾ ਸੱਜਣੋ। ਨੰਬਰ ਸਕਰੀਨ ਤੇ ਦਿਸ ਰਿਹਾ। ਜੇ ਤੁਸੀਂ ਭਿੱਖੀ ਆਓ ਤਾਂ ਭਿੱਖੀ ਤੋਂ ਮਾਨਸੇ ਰੋਡ ਤੇ ਰਿਲਾਇੰਸ ਵਾਲਿਆਂ ਦਾ ਪੰਪ ਆ, ਉਹਦੇ ਬਿਲਕੁਲ ਨਾਲ ਬੈਠਾ ਗਗਨ ਬਾਂਸਾਂ ਵਾਲਾ। ਫੋਨ ਕਰਕੇ ਆ ਜਾਓ, ਇੱਥੇ ਆਊਗਾ, ਚਾਹ ਪਾਣੀ ਪੀ ਕੇ ਜਾਇਓ, ਪਾਣੀ ਪੂਣੀ ਪੀ ਕੇ ਜਾਇਓ, ਗਰਮੀ ਦਾ ਦੇਣਾ ਬਿੰਦ ਠੰਡੀ ਬਾਂਸ ਵਾਲੀ ਛੱਤ ਦੇ ਥੱਲੇ ਰੋਕ ਕੇ ਜਾਇਓ, ਗੇੜਾ ਦੇ ਕੇ ਜਾਇਓ।
ਹਾਂ ਹਾਂਜੀ।